ਆਉਣ ਵਾਲਾ ਸਮਾਂ ਮਰਦਾਂ ਲਈ ਬਹੁਤ ਮਾੜਾ ਹੋਵੇਗਾ ਜੇ ਆਹ ਕਮਿਸ਼ਨ ਨਾ ਬਣਿਆ। ਤੁਸੀਂ ਵੇਖਿਆ ਹੋਣਾ ਕਿ ਜਿਹੜਾ mard samaj ਆ, ਇਹਨਾਂ ਦੇ ਹਾਲਾਤ ਦਿਨ ਪ੍ਰਤੀ ਦਿਨ ਬਹੁਤ ਮਾੜੇ ਹੁੰਦੇ ਜਾਣਗੇ ਆਉਣ ਵਾਲੇ ਸਮੇਂ ਦੇ ਵਿੱਚ, ਚਾਹੇ ਉਹ ਪਿੰਡ ਪੱਧਰ ਤੇ ਹੋਣ, ਚਾਹੇ ਸ਼ਹਿਰ ਪੱਧਰ ਤੇ ਹੋਣ, ਚਾਹੇ ਉਹ ਰਿਸ਼ਤੇਦਾਰੀ ਪੱਧਰ ਤੇ ਹੋਣ, ਚਾਹੇ ਉਹ ਬਾਹਰੀ ਰਿਸ਼ਤਿਆਂ ਦੇ ਮੁਤਾਬਕ ਹੋਣ। ਨਹੀਂ ਤਾਂ ਮਰਦ ਜਿਹੜੇ ਨੇ, ਉਹ ਹਮੇਸ਼ਾ ਚੀਕਾਂ ਮਾਰਨਗੇ ਤੇ ਇਹਨਾਂ ਦੀਆਂ ਚੀਕਾਂ ਸੁਣ ਸੁਣ ਕੇ ਬਹੁਤ ਸਾਰੇ ਉਹ ਲੋਕ ਜਿਹੜੇ ਇਹਨਾਂ ਦੀਆਂ ਚੀਕਾਂ ਵੇਖ ਕੇ ਖੁਸ਼ ਹੁੰਦੇ ਨੇ, ਉਹ ਖੂਬ ਹੱਸਣਗੇ ਤੇ ਤਾੜੀਆਂ ਵੀ ਮਾਰਨਗੇ ਤੇ ਲੇਕਿਨ ਮਰਦ ਦੀ ਕੋਈ ਬਾਂਹ ਫੜਨ ਵਾਲਾ ਨਹੀਂ ਹੋਵੇਗਾ, ਉਹਨੂੰ ਕੋਈ ਦਿਲਾਸਾ ਦੇਣ ਵਾਲਾ ਨਹੀਂ ਹੋਵੇਗਾ, ਜੇ ਕਿ ਆਉਣ ਵਾਲੇ ਸਮੇਂ 'ਚ ਇੱਕ ਆਹ ਕਮਿਸ਼ਨ ਨਾ ਬਣਿਆ। ਤੁਸੀਂ ਵੇਖਿਆ ਹੋਣਾ ਕਿ ਇਸ ਕਮਿਸ਼ਨ ਜਿਹੜੇ ਹੁੰਦੇ ਨੇ, ਲੋਕਾਂ ਨੂੰ ਨਿਆਂ ਦੇਣ ਲਈ ਹੁੰਦੇ ਨੇ, ਯਾਨੀ ਕਿ ਕਿਸੇ ਨੂੰ ਸੱਚੇ ਨੂੰ ਸੱਚਾ ਤੇ ਝੂਠੇ ਨੂੰ ਝੂਠਾ ਕਹਿਣ ਲਈ ਬਣਦੇ ਨੇ। ਬਹੁਤ ਸਾਰੇ ਨਿਆਂ ਕਮਿਸ਼ਨ ਬਣੇ ਨੇ, ਜਿਵੇਂ ਮਹਿਲਾ ਕਮਿਸ਼ਨ ਬਣਿਆ ਹੋਇਆ ਕਿ ਜਿਵੇਂ ਕਿਸੇ ਔਰਤ ਨਾਲ ਕੋਈ ਧੱਕਾ ਹੋਇਆ ਤਾਂ ਉਸ ਔਰਤ ਨੂੰ ਨਿਆਂ ਮਿਲਣ ਲਈ। ਜੇ ਕਿਸੇ ਔਰਤ ਨੇ ਸ਼ੈਤਾਨੀ ਕੀਤੀ ਆ ਤਾਂ ਵੀ ਉਹਦੀ ਇਨਕੁਆਇਰੀ ਕਰਕੇ ਪਤਾ ਲੱਗ ਜਾਂਦਾ ਆ ਕਿ ਇਹਨੇ ਕੁਝ ਗਲਤ ਕੀਤਾ ਆ ਤੇ ਜਾਣ ਕੇ ਕਿਸੇ ਬੰਦੇ ਦੀ ਧੌਣ ਤੇ ਗੋਡਾ ਰੱਖਿਆ। ਕਿਉਂਕਿ ਸਾਡੇ ਸਮਾਜ 'ਚ ਬਹੁਤ ਸਾਰੀਆਂ ਔਰਤਾਂ ਚੰਗੀਆਂ ਨੇ, ਬਹੁਤ ਹੀ ਵਧੀਆ ਨੇ। ਉਹਨਾਂ 'ਚ ਕੁਝ ਕੁ ਔਰਤਾਂ ਅਜਿਹੀਆਂ ਹੋਣਗੀਆਂ ਜਿਹੜੀਆਂ ਆਪਣੇ ਸਵਾਰਥ ਲਈ, ਆਪਣੇ ਮਤਲਬ ਦੇ ਲਈ ਕਿਸੇ ਇਨਸਾਨ ਨੂੰ ਯੂਜ਼ ਕਰਦੀਆਂ ਨੇ, ਵਰਤਦੀਆਂ ਨੇ ਜਾਂ ਉੱਤੇ ਦਬਾਅ ਪਾਉਂਦੀਆਂ ਨੇ, ਤਾਂ ਫਿਰ ਉਹਦੀ ਕਮਿਸ਼ਨਾਂ ਕੋਲ ਸ਼ਿਕਾਇਤ ਕਰ ਦਿੱਤੀ ਜਾਂਦੀ ਆ। ਫਿਰ ਕਈ ਕੀ ਹੁੰਦਾ ਕੀ ਹੈ ਕਿ ਕੋਈ ਵੀ ਕਮਿਸ਼ਨ ਕਿਸੇ ਵੇਲੇ ਸੁਣਦਾ ਹੀ ਨਹੀਂ, ਕਿਸੇ ਮਰਦ ਦੀ ਗੱਲ, ਕਿਸੇ ਬੰਦੇ ਦੀ ਗੱਲ ਨਹੀਂ ਸੁਣਦਾ, ਝੱਟ FIR ਦਰਜ, ਭਾਵੇਂ ਉਹ ਕਿਤੇ ਵੀ ਬੈਠਾ ਹੋਵੇ, ਉੱਤੇ ਪਰਚਾ ਦਰਜ ਹੋ ਜਾਂਦਾ, ਭਾਵੇਂ ਉਹ ਆਦਮੀ ਸੱਚਾ ਹੋਵੇ ਚਾਹੇ ਝੂਠਾ ਹੋਵੇ। ਬੇਸ਼ੱਕ ਬਹੁਤ ਸਾਰੇ ਮਰਦ ਚੰਗੇ ਨੇ, ਬਹੁਤ ਗਿਣਤੀ 'ਚ ਵਧੀਆ ਮਰਦ ਨੇ, ਦੋ ਚਾਰ ਜਾਂ ਥੋੜ੍ਹੀ ਗਿਣਤੀ 'ਚ ਮਾੜੇ ਲੋਕ ਹੁੰਦੇ ਨੇ, ਹਰ ਸਮਾਜ 'ਚ ਹੁੰਦੇ ਨੇ, ਹਰ ਮਹਿਕਮੇ 'ਚ ਹੁੰਦੇ ਨੇ, ਹਰ ਜਗ੍ਹਾ ਤੇ ਹੁੰਦੇ ਨੇ ਕੁਝ ਕੁ ਮਾੜੇ। ਲੇਕਿਨ ਅਸੀਂ ਇੱਕ ਗਲਤੀ ਕਰੇ ਤਾਂ ਸਾਰਿਆਂ ਨੂੰ ਮਾੜੀ ਦੀ ਸ਼੍ਰੇਣੀ 'ਚ ਨਹੀਂ ਵਰਤ ਸਕਦੇ। ਲੇਕਿਨ ਹੁੰਦਾ ਕੀ ਆ ਕਿ ਪਿਛਲੇ ਕੁਝ ਸਮੇਂ 'ਚ ਆਪਾਂ ਵੇਖਿਆ ਕਿ ਕੁਝ ਕੁ ਮਰਦ ਲੋਕਾਂ ਨੂੰ, ਜਿਹੜੇ ਬੜੇ ਵਧੀਆ ਵੀ ਲੋਕ ਸਨ, ਕੁਝ ਬੁਰੇ ਵੀ ਸਨ, ਬੁਰਿਆਂ ਨੂੰ ਵੀ ਸਜ਼ਾ ਮਿਲੀ, ਲੇਕਿਨ ਬਹੁਤ ਸਾਰੇ ਚੰਗੇ ਵੀ ਸਨ, ਜਿਨ੍ਹਾਂ ਦੇ ਉੱਪਰ ਬਿਨਾਂ ਮਤਲਬ ਤੋਂ ਦਾਜ ਦਾ ਪਰਚਾ ਵੀ ਰਜਿਸਟਰਡ ਹੋਇਆ, ਉਹਨਾਂ ਤੇ ਬਿਨਾਂ ਮਤਲਬ ਤੋਂ ਕਈ ਤਰ੍ਹਾਂ ਦੇ ਦੋਸ਼ ਵੀ ਲੱਗੇ, ਉਹ ਤੋਂ ਇਲਾਵਾ ਉਹ ਵੀ ਪਰਚੇ ਦਰਜ ਹੋਏ। ਕਈਆਂ ਨੇ ਕਿਸੇ ਕਈ ਕਾਰਨਾਂ ਤੇ ਪਰਚਾ ਦਰਜ ਹੋ ਗਿਆ। ਉੱਥੇ ਮਰਦ ਦੀ ਕੋਈ ਸੁਣਨ ਵਾਲਾ ਨਹੀਂ ਹੈਗਾ, ਉੱਥੇ ਮਰਦ ਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ। ਮਰਦ ਜਿਹੜਾ ਵਾ, ਉਹਦਾ ਸ਼ੋਸ਼ਣ ਸ਼ੁਰੂ ਹੋ ਜਾਂਦਾ ਕਮਿਸ਼ਨਾਂ ਦੇ ਰਾਹੀਂ। ਮੈਂ ਨਹੀਂ ਕਹਿੰਦਾ ਸਾਰੇ ਕਮਿਸ਼ਨ ਮਾੜੇ ਨੇ, ਲੇਕਿਨ ਬਹੁਤ ਥਾਈਂ ਕਮਿਸ਼ਨਾਂ ਦੇ ਰਾਹੀਂ ਜਿਹੜੇ ਅਧਿਕਾਰੀ ਇਨਕੁਆਇਰੀ ਕਰਦੇ ਨੇ, ਉੱਪਰ ਤੋਂ ਲੈ ਕੇ ਥੱਲੇ ਤੱਕ ਜਿਹੜਾ ਵਾ ਇੱਕ ਵੱਡੀ ਲੁੱਟ ਖਸੁੱਟ ਦਾ ਕਾਰਨ ਬਣਦਾ। ਕਿਸੇ ਵੇਲੇ ਮਰਦ ਕੋਲ ਇੰਨੀ ਗੁੰਜਾਇਸ਼ ਨਹੀਂ ਹੁੰਦੀ ਕਿ ਉਹ ਆਪਣੇ ਪੈਸੇ ਕਵਰ ਕਰ ਸਕਦਾ ਹੋਵੇ ਜਾਂ ਦੇ ਸਕਦਾ ਹੋਵੇ। ਫਿਰ ਉਹ 'ਤੇ ਵੱਡੀਆਂ ਤੋਂ ਵੱਡੀਆਂ ਧਾਰਾਵਾਂ ਉਹ ਵੀ ਲੋਕ ਲਾ ਜਾਂਦੇ ਨੇ, ਜਿਨ੍ਹਾਂ ਦਾ ਕੋਈ ਮਤਲਬ ਨਹੀਂ ਹੁੰਦਾ, ਜਿਨ੍ਹਾਂ ਦਾ ਕੋਈ ਗੱਲ ਨਹੀਂ ਹੁੰਦੀ। ਉਹ ਇਸ ਕਰਕੇ ਲਾ ਜਾਂਦੇ ਨੇ ਕਿ ਇਹਨੇ ਕਿਹੜੇ ਸਾਨੂੰ ਪੈਸੇ ਦਿੱਤੇ ਨੇ, ਅਸੀਂ ਖਰਚਾ ਕਰਕੇ ਆਏ ਹਾਂ, ਭਾਵੇਂ ਤਨਖਾਹਾਂ ਹੀ ਮਿਲਦੀਆਂ ਕਿਉਂ ਨਾ ਹੋਣ, ਤਾਂ ਵੀ ਉਸ ਮਰਦ ਦੇ ਉੱਪਰ, ਉਸ ਮੁੰਡੇ ਦੇ ਉੱਪਰ ਵੱਡੀ ਧਾਰਾਵਾਂ ਤੇ ਪਰਚਾ ਰਜਿਸਟਰਡ ਹੋ ਜਾਂਦਾ।
جے آؤن والے سمیں 'ਚ ਮਰਦ ਕਮਿਸ਼ਨ ਬਣ ਜਾਵੇ ਜਾਂ ਸਾਰੇ ਆਪਾਂ ਇਹ ਕਹਿ ਦਈਏ ਕਿ ਮਰਦ ਕਮਿਸ਼ਨ ਬਣਾਉਣ ਦਾ ਮਤਲਬ ਇਹ ਨਹੀਂ ਹੈ ਕਿ ਔਰਤਾਂ ਦਾ ਸ਼ੋਸ਼ਣ ਕਰਨਾ, ਔਰਤਾਂ ਨੂੰ ਦਬਾਉਣਾ, ਇਹਦਾ ਕੋਈ ਵੀ ਇਹਦਾ ਭਾਵਨਾ ਨਹੀਂ ਹੈਗੀ। ਇਹਦਾ ਮਤਲਬ ਇਹ ਹੈ ਕਿ ਮਰਦ ਵੀ ਆਪਣੀ ਸ਼ਿਕਾਇਤ ਜਾ ਕੇ ਦਰਜ ਕਰਾ ਸਕਦਾ, ਵੇਖੋ ਜੀ, ਇਹ ਮੇਰੇ ਤੇ ਝੂਠੀ ਗੱਲ ਹੋਈ ਆ, ਜਾਂ ਆਹ ਬੰਦੇ ਜਿਹੜੇ ਨੇ ਇਹ ਸ਼ਾਮਲ ਕੀਤੇ ਜਾ ਸਕਦੇ ਨੇ, ਪੁੱਛ ਪੜਤਾਲ ਕੀਤੀ ਜਾ ਸਕਦੀ ਆ, ਜਾਂ ਕਿਸੇ ਔਰਤ ਨੇ ਮੇਰੇ ਨਾਲ ਧੱਕੇ ਨਾਲ ਕੋਈ ਮੇਰਾ ਸ਼ੋਸ਼ਣ ਕੀਤਾ ਆ, ਜਾਂ ਮੈਨੂੰ ਬਲੈਕਮੇਲ ਕੀਤਾ ਆ, ਜਾਂ ਮਤਲਬ ਕੁਛ ਵੀ ਕਹਾਣੀ ਹੋਵੇ। ਅਸੀਂ ਔਰਤਾਂ ਦੇ ਕਮਿਸ਼ਨ ਦਾ ਵੀ ਸਤਿਕਾਰ ਕਰਦੇ ਨੇ, ਉਹ ਸਾਡੀਆਂ ਸਤਿਕਾਰਯੋਗ ਮਾਵਾਂ ਭੈਣਾਂ ਨੇ, ਉਹਨਾਂ ਦਾ ਕਮਿਸ਼ਨ ਬਣਿਆ, ਬੜੀ ਚੰਗੀ ਗੱਲ ਆ। ਬਹੁਤ ਸਾਰੀਆਂ ਬੁਰੀਆਂ ਗੱਲਾਂ ਰੁਕੀਆਂ, ਲੇਕਿਨ ਕੁਝ ਕੁ ਲੋਕਾਂ ਦੇ ਨਾਲ ਇਸ ਕਮਿਸ਼ਨ ਦੇ ਰਾਹੀਂ ਵੀ ਧੱਕਾ ਹੋ ਗਿਆ, ਕਈ ਵਾਰ ਨਜਾਇਜ਼ ਹੋ ਗਈ ਕਈਆਂ ਲੋਕਾਂ ਦੇ ਨਾਲ, ਕਈਆਂ ਪਰਿਵਾਰਾਂ ਦੇ ਨਾਲ। ਤੇ ਜੇ ਇਸੇ ਤਰ੍ਹਾਂ mard samaj ਲਈ ਇੱਕ ਕਮਿਸ਼ਨ ਬਣ ਜਾਵੇ, ਜਿੱਥੇ ਕਿਸੇ ਮਰਦ ਨੂੰ, ਮੁੰਡੇ ਨੂੰ ਕੋਈ ਤੰਗ ਪਰੇਸ਼ਾਨ ਕੀਤਾ ਗਿਆ ਹੋਵੇ, ਉਹਦਾ ਸ਼ੋਸ਼ਣ ਕੀਤਾ ਗਿਆ ਹੋਵੇ, ਤਾਂ ਉਹਦੇ ਨਾਲ ਕੀ ਹੋਵੇਗਾ? ਇੱਕ ਬੈਲੈਂਸ ਬਣ ਜਾਵੇਗਾ, ਇੱਕ ਦੋਨਾਂ ਪਾਰਟੀਆਂ ਦੀ ਗੱਲ ਸੁਣਨ ਵਾਲਾ ਇੱਕ ਹਾਲਾਤ ਬਣ ਜਾਣਗੇ। ਕੋਈ ਕਿਸੇ ਨਾਲ ਧੱਕਾ ਨਹੀਂ ਕਰੂਗਾ, ਕੋਈ ਕਿਸੇ ਨਾਲ ਨਜਾਇਜ਼ ਨਹੀਂ ਕਰੂਗਾ। ਜੇ mard samaj ਦਾ ਕਮਿਸ਼ਨ ਬਣਦਾ ਆ, ਜੇ ਕੋਈ ਮਰਦ ਝੂਠੀ ਸ਼ਿਕਾਇਤ ਦੇਵੇ, ਕੋਈ ਗਲਤ ਇਲਜ਼ਾਮ ਲਾਵੇ, ਤਾਂ ਉਹ 'ਤੇ ਵੀ ਠੋਕ ਕੇ ਪਰਚਾ ਕਮਿਸ਼ਨ ਨੂੰ ਕਰਨਾ ਚਾਹੀਦਾ ਕਿ ਬਈ ਤੂੰ ਤਾਂ ਸ਼ੋਸ਼ਣ ਕਰ ਰਿਹਾ ਹੈ ਔਰਤਾਂ ਦਾ, ਜਾਂ ਤੂੰ ਇਹ ਗਲਤ ਕਰ ਰਿਹਾ। ਇਹ ਵੀ ਕੰਮ ਨਾਲ ਨਾਲ ਹੋਣਾ ਚਾਹੀਦਾ। ਲੇਕਿਨ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਭੈਣ ਭਰਾ ਇਸ ਚੀਜ਼ ਦੇ ਲਈ ਆਵਾਜ਼ ਜ਼ਰੂਰ ਉਠਾਓ ਕਿ ਇੱਕ ਕਮਿਸ਼ਨ ਸਰਕਾਰ ਜਿਹੜੀ ਆ, ਪੰਜਾਬ ਸਰਕਾਰ ਵੀ ਬਣਾ ਸਕਦੀ ਆ, ਸੈਂਟਰ ਸਰਕਾਰ ਵੀ ਬਣਾ ਸਕਦੀ ਆ, ਤੇ ਇੱਕ ਇਹੋ ਜਿਹਾ ਕਮਿਸ਼ਨ ਬਣਾਇਆ ਜਾਵੇ ਜਿਹਦੇ ਉੱਤੇ ਹਰ ਕੋਈ ਆਦਮੀ ਆਪਣੀ ਦਰਖਾਸਤ, ਆਪਣੀ ਬੇਨਤੀ ਕਰ ਸਕਦਾ ਹੋਵੇ ਕਿ ਬਈ ਮੇਰੇ ਨਾਲ ਵੀ ਧੱਕਾ ਹੋਇਆ, ਮੇਰੀ ਵੀ ਸੁਣ ਲਵੋ। ਤਾਂ ਫਿਰ ਉਹਦੀ ਇੱਕ ਚੰਗੀ ਇਨਕੁਆਇਰੀ ਹੋ ਕੇ ਤੇ ਮਰਦ ਨੂੰ ਵੀ ਇਨਸਾਫ ਮਿਲਣਾ ਚਾਹੀਦਾ। ਜੇ ਨਾ ਹੋਇਆ ਤਾਂ ਆਉਣ ਵਾਲੇ ਸਮੇਂ 'ਚ ਕੀ ਹੋਵੇਗਾ ਕਿ ਬਹੁਤ ਸਾਰੇ ਮਰਦਾਂ ਨਾਲ ਧੱਕਾ ਹੋਵੇਗਾ। ਕਈ ਵਾਰ ਕੀ ਹੁੰਦਾ ਕਿ ਕਈ ਬੰਦੇ ਬੜੇ ਚੰਗੇ ਹੁੰਦੇ ਨੇ, ਮੁੰਡੇ ਜਾਂ ਬੰਦੇ ਬੜੇ ਚੰਗੇ ਹੁੰਦੇ ਨੇ, ਉਹ ਬੁਰਾ ਕੰਮ ਨਹੀਂ ਕਰਦੇ, ਉਹ ਕਿਸੇ ਦੇ ਆਖੇ ਨਹੀਂ ਲੱਗਦੇ, ਗਲਤ ਕੰਮ ਨਹੀਂ ਕਰਦੇ, ਜਾਂ ਮੰਨ ਲਓ ਕਿ ਕੋਈ ਗਲਤ ਇਨਕੁਆਇਰੀ ਨਹੀਂ ਕਰਦੇ, ਜਾਂ ਕਿਸੇ ਨਾਲ ਧੋਖਾ ਨਹੀਂ ਕਰਦੇ, ਜਾਂ ਕਿਸੇ ਦਾ ਉਹ ਕੰਮ ਜਿਹੜਾ ਅੜਿਆ ਹੋਵੇ ਉਹਨੂੰ ਕਰਨ ਨੂੰ ਮਨਾਹੀ ਕਰ ਦੇਣਗੇ ਵੀ ਮੈਂ ਨਹੀਂ ਕਰਨਾ, ਇਹ ਤੇਰਾ ਕੰਮ ਗਲਤ ਆ। ਤੇ ਕਈ ਲੋਕ ਜਿਹੜੇ ਹੁੰਦੇ, ਸ਼ੈਤਾਨ ਲੋਕ ਹੁੰਦੇ ਨੇ, ਫਿਰ ਉਹਨਾਂ ਨੂੰ ਇਹੋ ਜਿਹੇ ਚੱਕਰਾਂ 'ਚ ਫਸਾ ਦਿੰਦੇ ਨੇ, ਕਿਸੇ ਔਰਤ ਦੇ ਚੱਕਰ 'ਚ ਫਸਾ ਦਿੰਦੇ ਨੇ, ਕਿਸੇ ਹੋਰ ਬੁਰੀ ਆਦਤ 'ਚ ਫਸਾ ਕੇ ਉਹਦਾ ਸ਼ੋਸ਼ਣ ਕਰਦੇ ਨੇ, ਉਹਦੀ ਬਦਲੀ ਕਰਾ ਦਿੰਦੇ ਨੇ, ਉਹਨੂੰ ਪਰਚਾ ਕਰਾ ਕੇ ਉਹਨੂੰ ਉੱਥੋਂ ਲੁਹਾ ਦਿੰਦੇ ਨੇ, ਫਿਰ ਆਪਣੀ ਮਰਜ਼ੀ ਦਾ ਉੱਥੇ ਬੰਦਾ ਫਿੱਟ ਕਰਾ ਲੈਂਦੇ ਨੇ। ਇਸ ਕਰਕੇ ਇੰਜ ਵੀ ਬਹੁਤ ਸਾਰਾ ਸ਼ੋਸ਼ਣ ਹੁੰਦਾ। ਇਸੇ ਤਰ੍ਹਾਂ ਸਪੋਰਟਸ ਦੇ ਵਿੱਚ ਵੀ ਹੁੰਦਾ, ਜੇ ਕੋਈ ਚੰਗਾ ਕੋਚ ਆ, ਕੋਈ ਚੰਗਾ ਖਿਡਾਰੀ ਆ, ਜੋ ਉਹਦੇ ਨਾਲ ਵੀ ਕਈ ਤਰ੍ਹਾਂ ਦੇ ਇਹੋ ਜਿਹੇ ਧੱਕੇ ਹੋ ਜਾਂਦੇ ਨੇ।
ਹੋਰ ਵੀ ਹਾਲਾਤ ਹਰ ਇੱਕ ਜਗ੍ਹਾ ਦੇ ਉੱਪਰ ਜਿਹੜੇ ਕੁਝ ਘਟੀਆ ਲੋਕ ਹੁੰਦੇ ਨੇ, ਉਹ ਚੰਗਿਆਂ ਲੋਕਾਂ ਦਾ ਸ਼ੋਸ਼ਣ ਕਰਕੇ ਉਹਨਾਂ ਨੂੰ ਇਹੋ ਜਿਹੇ ਕੇਸਾਂ 'ਚ ਫਸਾਉਂਦੇ ਨੇ ਤਾਂ ਕਿ ਉਹ ਇਹਨਾਂ 'ਚ ਫਸੇ ਰਹਿਣ, ਉਲਝੇ ਰਹਿਣ, ਤਾਂ ਉਹ ਲੋਕ ਆਪਣਾ ਕੰਮ ਕਰਕੇ ਲਾਂਭੇ ਹੋ ਜਾਣ। ਮੈਂ ਆਸ ਕਰਦਾ ਮੇਰੇ ਸੱਜਣ ਇਸ ਵਿਸ਼ੇ ਵੱਲ ਜ਼ਰੂਰ ਧਿਆਨ ਦੇਣ ਤਾਂ ਕਿ ਸਰਕਾਰ ਤੇ ਦਬਾਅ ਬਣਾਇਆ ਜਾਵੇ। ਸਰਕਾਰ ਵੀ ਤਾਂ ਮਰਦਾਂ ਦੀ ਆ ਨਾ, ਔਰਤਾਂ ਦੀ ਆ ਨਾ। ਜੇ ਔਰਤਾਂ ਲਈ ਇੱਕ ਚੰਗਾ ਕਮਿਸ਼ਨ ਬਣਿਆ ਤਾਂ ਇੱਕ ਬਹੁਤ ਚੰਗੀ ਗੱਲ ਆ, ਤੇ ਜੇ ਇਸੇ ਤਰ੍ਹਾਂ ਮਰਦਾਂ ਲਈ ਇੱਕ ਕਮਿਸ਼ਨ ਬਣ ਜੇ ਤਾਂ ਉਹ ਵੀ ਬਹੁਤ ਚੰਗੀ ਗੱਲ ਆ। ਮੈਂ ਆਸ ਕਰਦਾ ਕਿ ਛੇਤੀ ਹੀ ਸਰਕਾਰ ਜਿਹੜੀ ਹੈ, ਚਾਹੇ ਉਹ ਆਪਣੀ ਸਟੇਟ ਦੀਆਂ ਸਰਕਾਰਾਂ ਹੋਣ, ਚਾਹੇ ਸਾਡੀ ਸੈਂਟਰ ਦੀ ਸਰਕਾਰ ਹੈ, ਉਹ ਇੱਧਰ ਧਿਆਨ ਦੇਵੇ ਅਤੇ ਇੱਕ ਮਰਦ ਕਮਿਸ਼ਨ ਜ਼ਰੂਰ ਬਣਾਵੇ ਤਾਂ ਕਿ ਮਰਦਾਂ ਨੂੰ, ਮੁੰਡਿਆਂ ਨੂੰ ਵੀ ਆਉਣ ਵਾਲੇ ਸਮੇਂ 'ਚ ਇਨਸਾਫ ਮਿਲਦਾ ਰਵੇ। ਮੈਂ ਤੁਹਾਡਾ ਆਪਣਾ principal Bachittar Singh Tarsikka, ਮੈਂ ਤੁਹਾਡਾ ਇਸ ਵਿਸ਼ੇ ਦੇ ਨਾਲ ਧੰਨਵਾਦ ਕਰਦਾ ਕਿ ਤੁਸੀਂ ਜ਼ਰੂਰ ਇਹਨੂੰ ਸਾਥ ਦਿਓਗੇ ਤੇ ਵੱਧ ਤੋਂ ਵੱਧ ਦੂਰ ਤੱਕ ਗੱਲ ਖੜਨ ਦੀ ਕੋਸ਼ਿਸ਼ ਕਰੋਗੇ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।